ਲਓ ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਬਲੌਗ 'ਚ ਬਈ। ਅੱਜ ਆਪਾਂ ਸਤਨਾਮ ਨਾਲ ਚੱਲੇ ਆ। ਪਹਿਲਾਂ ਤਾਂ ਜਾਵਾਂਗੇ ਆਪਾਂ ਆਪਣੇ ਕੰਮ, ਫਿਰ ਜਾਵਾਂਗੇ ਸਤਨਾਮ ਦੇ ਕੰਮ। ਪਹਿਲਾਂ ਆਪਾਂ ਆਪਣੇ ਆੜਤੀ ਨਾਲ ਹਿਸਾਬ ਕਰਕੇ ਫਿਰ ਸਤਨਾਮ ਨਾਲ ਜਾਵਾਂਗੇ। ਜੀ ਟੂ ਹਿੱਲ ਰਹੀ ਹੈ ਬਾਈ, ਦੋ ਲੋਡ ਕਰਾ ਕੇ ਲਿਆਵਾਂਗੇ। ਕਹਿੰਦਾ ਭਰਾਵਾ
ਹੋਰ ਬੜਾ ਬੁਰਾ ਹਾਲ ਹੋ ਰਿਹਾ ਹੈ।
ਬੜਾ ਬੁਰਾ ਹਾਲ ਹੈ ਬਾਈ। ਬਣੇ ਰਹੋ ਆਪਣੇ ਬਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ ਵੀ ਅੱਜ ਆਪਾਂ ਕਿੱਥੇ ਕਿੱਥੇ ਗਏ ਸੀਗੇ। ਇੱਕ ਆਪਾਂ ਤੁਹਾਨੂੰ ਇਤਿਹਾਸਕ ਗੁਰਦੁਆਰਾ ਸਾਹਿਬ 'ਚ ਲੈ ਕੇ ਚੱਲਾਂਗੇ, ਉਹਦੇ ਵੀ ਦਰਸ਼ਨ ਕਰਾਵਾਂਗੇ।
ਨਾ ਨਾ,
ਹੁਣ ਸਤਨਾਮ ਜੀ ਬੋਲਣਗੇ।
ਬਾਕੀ ਪਤਾ ਮੇਰੇ ਨਾਲ ਰਾਜੂ ਕੀ ਹੋਣਾ ਹੈ?
ਹਾਂ,
ਵੀਹ ਦਿਨ ਤਾਂ ਸਾਲੇ ਐ ਲੱਗਿਆ ਘੋੜੇ ਵਾਂਗੂ।
ਅੱਛਾ
ਉਹ ਮੈਂ ਵਿੱਚ ਕੀ ਨਾ ਮਹੀਨੇ ਚ ਦਸ ਦਿਨ ਸਾਲੇ ਖੱਚਰ ਵਾਲੇ ਆ ਜਾਣ, ਉਹ ਤੰਗ ਕਰਿਆ ਹੁਣ।
ਅੱਛਾ, ਆਹ ਦੇਖ ਲਓ ਬਾਈ, ਦੱਸਣ ਆਇਆ ਸਾਰੀਆਂ ਗੱਲਾਂ ਆਪਣੀਆਂ। ਬਣੇ ਰਹੋ ਬਲੌਗ ਨਾਲ।
ਲਓ ਜੀ ਬਾਈ ਜੀ, ਹੁਣ ਆਪਾਂ ਨਾ ਬਰੇਟੇ ਪਹੁੰਚ ਗਏ। ਸੜਕ ਦਿਖਾਉਂਦੇ ਆ ਬਾਈ ਸਾਨੂੰ ਤੁਹਾਨੂੰ। ਇਹ ਆਹ ਸੜਕ ਹੈ ਜਿਹੜੀ ਮਾਰੇ ਪਿੰਡ ਨੂੰ ਜਾਏ ਬਾਈ।
ਹਾਂ, ਬਰੇਟਾ ਮਾਰਕੀਟ ਕਮੇਟੀ ਵਾਲਿਆਂ ਨੇ ਨਵੀਂ ਬਣਾਈ ਹੈ।
ਬਾਹਰ ਮਾਰਕੀਟ ਕਮੇਟੀ ਵਾਲਿਆਂ ਨੇ ਐਤਕੀ ਨਵੀਂ ਬਣਾਈ ਹੈ, ਦੋ ਕੁ ਮਹੀਨੇ ਹੋਏ ਯਾਰ ਇਹ ਨਵੀਂ ਬਣਾਈ ਨੂੰ ਬਾਈ। ਚੈੱਕ ਕਰ ਸਕੋ, ਇੱਕ ਵੀ ਉਖਲੀ ਨਹੀਂ ਹੈਗੀ। ਪਾਣੀ ਦਾ ਗਲਾਸ ਧਰ ਦਈਏ ਨਾ ਜੇ ਕਿਸੇ ਵੀ ਸਾਧਨ 'ਚ ਡੁੱਲਦਾ ਨਹੀਂ ਹੈਗਾ। ਦੇਖ ਲਓ, ਐਡੀ ਤਕੜੀ ਸੜਕ ਹੈ, ਬੰਬ ਮਾਰੋ ਫੁੱਟਦੀ ਨਹੀਂ ਹੈਗੀ। ਜਿਵੇਂ ਸੁਖਬੀਰ ਬਾਦਲ ਕਹਤਾ ਵੀ ਇਹ ਜਿਹੀਆਂ ਸੜਕਾਂ ਬਣਾ ਦੇਣੀਆਂ, ਬੰਬ ਮਾਰੇ ਤਾਂ ਉਹਨੂੰ ਫੁੱਟਦੀਆਂ, ਉਹੀ ਜਿਹੀ ਸੜਕ ਬਣਾ ਦੀ ਬਾਈ ਇਹ।
ਸੁਖਬੀਰ ਬਾਦਲ ਹੋਰਾਂ
ਚੈੱਕ ਕਰ ਸਕਦੇ ਹੋ, ਇੱਕ ਵੀ ਖੱਡਾ ਨਹੀਂ ਹੈਗਾ ਯਾਰ। ਮਾਰਕੀਟ ਕਮੇਟੀ ਬਰੇਟਾ ਵੱਲੋਂ ਬਣਾਈ ਗਈ ਸੜਕਾਂ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਦਾ ਬਹੁਤ ਧੰਨਵਾਦ ਹੈ।
ਆਹ ਦੇਖੋ ਬਈ, ਮੈਨੂੰ ਐ ਲੱਗਦਾ ਵੀ ਜਿਵੇਂ ਇੱਧਰ ਕੋਈ ਲੰਗਰ ਲੱਗ ਰਿਹਾ ਹੋਵੇ, ਖੜਾ ਰੱਖਿਆ ਨੇ ਸਾਰੇ ਟਰੈਕਟਰ। ਓਹੋ ਨਾ ਯਾਰ ਬਈ, ਇਹ ਤਾਂ ਫਾਟਕ ਲੱਗ ਰਿਹਾ ਬਰੇਟੇ ਵਾਲਾ। ਇਹ ਪਤੰਦਰ ਬਈ ਕਦੇ ਖੁੱਲਾ ਨਹੀਂ ਮਿਲਦਾ ਹੈਗਾ, ਇਹ ਕੋਟਕਪੂਰੇ ਵਾਲਾ ਬਣਿਆ ਖੜਿਆ ਹੈਗਾ।
ਕੋਈ ਚੰਗੀ ਕਿਸਮਤ ਵਾਲਾ ਹੁੰਦਾ ਜਿਹਨੂੰ ਖੁੱਲਾ ਮਿਲ ਜੇ
ਆ ਬਈ ਜਿੰਨੇ ਵਾਰੀ ਬਰੇਟੇ ਆਓ ਨਾ, ਦੋ ਵਾਰੀ ਆਓ, ਚਾਰ ਵਾਰੀ ਆਓ, ਹਰ ਵਾਰੀ ਲੱਗੀ ਲਗਾਇਆ ਮਿਲਦਾ, ਕੋਈ ਕਿਸਮਤ ਵਾਲਾ ਹੀ ਆਉਂਦਾ ਹੈ।
ਕਿਸਮਤ ਪਰ।
ਪਰ ਖੋਲਦਾ ਬਾਈ ਅੱਜ ਕਿਸਮਤ ਚੰਗੀ ਆ ਆਪਣੀ, ਪਤਾ ਲੱਗ ਗਿਆ ਬਈ ਸਤਨਾਮ ਹੋਰੀ ਆ ਗਏ।
ਆਹਾ ਹਾ ਹਾ ਹਾ, ਦਿਨ ਵਧੀਆ ਲੰਘੂਗਾ। ਇਹਨੂੰ ਨੌਕਰੀ ਨਹੀਂ ਪਿਆਰੀ ਯਾਰ ਆਪਕੀ।
ਬਹੁਤ ਰਸ਼ ਹੁੰਦਾ ਬਾਈ ਉੱਥੇ। ਲਓ ਜੀ ਬਾਈ ਜੀ, ਆਹ ਹੈ ਸਾਡਾ ਸੇਠ, ਦੇਖ ਲਓ ਰਮਨ ਸੇਠ ਜੀ।
ਹਟ ਜਾ ਹਟ ਜਾ
ਇੱਧਰ ਦੀਪਾ ਆ ਰਿਹਾ ਪੰਡਤ ਜੀ ਆਪਣਾ, ਮਸੇਰ ਵੀ ਆਪਣਾ ਬਾਈ। ਆਹ ਦੁਕਾਨ ਹੈ ਸਾਡੇ ਸੇਠ ਦੀ। ਆਉਣਾ ਆਪਾਂ ਸਾਹਬ ਕਰਕੇ ਦੇਖਾਂਗੇ ਵੀ ਕਿੰਨੇ ਕੁ ਬਚਾਏਗਾ।
ਰਾਜੂ, ਪੁੱਛ ਲੈ ਇਹਨਾਂ ਨੇ ਵਾਲਾ ਮੇਰੇ ਨਾਲ ਵੀਹ ਹਜ਼ਾਰ ਰੁਪਏ ਲੱਗੇ, ਵੀਹ ਹਜ਼ਾਰ ਰੁਪਏ।
ਨਾਲ ਆ ਜੋਬਰੇ।
ਲਓ ਜੀ ਮਿੱਤਰੋ, ਆਪਾਂ ਨਾ ਹੁਣ ਆਪਣੇ ਆੜਤੀ ਨਾਲ ਹਿਸਾਬ ਕਰਕੇ ਹੁਣ ਆਪਾਂ ਚੱਲ ਪਏ ਬਈ ਦੜਬੇ ਵਾਲੀ ਸਾਈਡ ਤੇ ਤੁਹਾਨੂੰ ਦਿਖਾਉਂਦੇ ਆ ਬਈ ਰਸਤੇ 'ਚ ਆਪਾਂ ਨਾ ਨਹਿਰ ਨਹਿਰ ਥੱਲੇ ਜਾ ਰਹੇ ਆ, ਜਿਹੜਾ ਬਖਸ਼ੀ ਵਾਲੇ ਨਹਿਰ ਆਉਂਦੀ ਹੈਗੀ।
ਕਿਵੇਂ
ਇਹ ਦੇਖੋ ਬਈ, ਫਿਲਹਾਲ ਤਾਂ ਇਹ ਨਹਿਰ ਖਾਲੀ ਹੈਗੀ ਤੇ ਤੁਹਾਨੂੰ ਬਾਂਦਰ ਦਿਖਾਵਾਂਗੇ ਬਾਂਦਰ ਬਈ।
ਦੋ ਸਾਲ ਕੱਟ ਡਿਪਲੋਮਾ ਹੋਇਆ ਕੋਚ ਪਾਸ ਹੋਇਆ ਲੜਕੀ ਦੇ ਜਿਵੇਂ।
ਆ ਬੈਠਾ ਚੋਬਰ। ਤੇ ਇਹ ਬਖਸ਼ੀ ਵਾਲੇ ਦਾ ਗੁਰਦੁਆਰਾ ਸਾਹਿਬ ਹੈਗਾ। ਇਸ ਸਾਈਡ ਸਾਰਾ ਬਖਸ਼ੀ ਵਾਲਾ ਪਿੰਡ ਹੈਗਾ, ਇੱਧਰ ਵਾਲੀ ਸਾਈਡ ਬਈ ਝੋਟੀਆਂ ਪਿੰਡ ਆਊਗਾ।
ਉਧਰ
ਤੇ ਇਹ ਦੇਖੋ ਸੜਕ ਬਹੁਤ ਘੈਂਟ ਬਣਾਈ ਹੋਈ ਹੈਗੀ। ਜਿਹੜੇ ਵੀ ਭਰਾ ਨੇ ਮਤਲਬ ਜਾਣਾ ਹੋਵੇ ਦੂਰ ਪਾਰ, ਜਿਵੇਂ ਇਹ ਸਾਰੇ ਦੀ ਸਾਰੀ ਸੜਕ ਕ੍ਰਾਸ ਹੁੰਦੀ ਹੈ ਬਈ।
ਬਾਹਰ ਜਾਣਾ ਹੋਵੇ ਤਾਂ ਨਹੀਂ ਵੀਰੇ, ਜੇ ਕਿਸੇ ਨੇ ਬਾਹਰ ਜਾਣਾ ਤਾਂ ਫੇਰ ਅਸੀਂ ਹੈਗੇ ਆ।
ਜੇ ਬਾਹਰ ਜਾਣਾ ਹੋਵੇ ਬਈ ਤਾਂ ਬਈ ਆਹ ਸਤਨਾਮ ਹੈਗਾ ਵੀ ਵੀਜ਼ੇ ਲਵਾਉਣ ਦਾ ਕੰਮ ਕਰਦਾ ਬਈ।
ਜੇ ਜੇ ਪਟਿਆਲੇ ਜਾਣਾ ਬਈ ਫਿਰ ਆਹ ਸੜਕ ਹੈਗੀ ਹੈ।
ਜਿਹੜੇ ਵੀ ਭਰਾ ਨੇ ਕਿਸੇ ਨੇ ਵਰਕ ਪਰਮਿਟ ਲਵਾਇਆ ਹੋਵੇ, ਵਰਕ ਪਰਮਿਟ ਲਵਾਇਆ, ਸਟੱਡੀ ਵੀਜ਼ਾ, ਵਰਕ ਪਰਮਿਟ ਜੋ ਕਹੋਗੇ ਉਹ ਕਰਾ ਦਿੰਦੇ ਨੇ ਯਾਰ।
ਗੱਡੀ ਦਾ ਪਲੇਟਫਾਰਮ ਕਰਨਾ ਠੀਕ ਆ।
ਆਪਣਾ ਸਰਵਿਸ ਕਰਦੇ ਨੇ ਬਈ ਇਹ। ਜਿੱਥੇ ਵੀ ਜਾਣਾ ਹੋਵੇ, ਜਿਹੜੀ ਵੀ ਕੰਟਰੀ 'ਚ, ਤਾਂ ਇਹਨਾਂ ਨਾਲ ਸੰਪਰਕ ਕਰੋ ਤੁਸੀਂ। ਬਾਕੀ ਆਪਣੇ ਬਲੌਗ ਨਾਲ ਬਣੇ ਰਹੋ, ਤੁਹਾਨੂੰ ਸਾਰਾ ਰੂਟ ਦਿਖਾਵਾਂਗੇ।
ਜੇ ਤੁਸੀਂ ਬਈ ਜਾਣਾ ਪਟਿਆਲੇ, ਪਟਿਆਲੇ ਜਾਣਾ ਤਾਂ ਰੋਡ ਜਾਂਦਾ ਹੈ।
ਇਹ ਰੋਡ ਬਈ ਪਟਿਆਲੇ ਜਾਂਦਾ ਹੈਗਾ, ਪੂਰਾ ਘੈਂਟ ਰੋਡ ਹੈ, ਕੋਈ ਟੋਲ ਪਲਾਜ਼ਾ ਨਹੀਂ ਆਉਂਦਾ ਰਾਹ 'ਚ, ਹਨਾ।
ਬਾਕੀ ਬਾਕੀ ਦੇਖਣ ਵਾਸਤੇ ਜਾਨਵਰ ਵਾਲੇ।
ਬਾਕੀ ਜਾਨਵਰ ਬਈ ਪੂਰੇ ਐਨ ਮਿਲਣਗੇ ਤੁਹਾਨੂੰ, ਬਾਂਦਰ ਮਿਲਣਗੇ, ਬਾਂਦਰ ਮੌਂਕੀ ਕਹਿ ਦਿੰਦੇ ਨੇਗੇ।
ਲਓ ਜੀ ਬਾਈ ਜੀ, ਰਸਤੇ 'ਚ ਆਪਾਂ ਨੂੰ ਮਿਲ ਗਏ ਇਹ ਸੱਜਣ। ਇਹ ਬਾਈ ਮੱਛੀਆਂ ਫੜਨ ਲੱਗ ਰਹੇ ਨੇ। ਤੁਸੀਂ ਦੇਖ ਸਕਦੇ ਹੋ ਨਹਿਰ 'ਚ ਪਾਣੀ ਬਹੁਤ ਘੱਟ ਹੈ, ਜਾਲ ਡੇ ਕੇ ਤੇ ਆਪਣੇ ਸਿਆਲਾਂ ਦਾ ਜੁਗਾੜ ਕਰਨ ਲੱਗ ਰਹੇ ਨੇਗੇ। ਬਣੇ ਰਹੋ ਬਲੌਗ ਨਾਲ।
ਲਓ ਜੀ ਮਿੱਤਰੋ, ਇਹ ਬਈ ਕੋਟੜਾ ਪਿੰਡ ਹੈਗਾ, ਤੁਹਾਨੂੰ ਉੱਥੇ ਦਿਖਾਉਂਦੇ ਆ ਵੀ ਪੁਰਾਣੇ ਵਿਰਸੇ ਵਾਲੇ ਕੰਮ ਹੈ। ਮੰਨ ਮੰਨ ਕੇ ਚੱਲੋ ਜਿਹੜੇ ਬਈ ਆ ਦਰਖਤ ਨੇ ਉੱਥੇ ਪਸ਼ੂ ਬੈਠਦੇ ਨੇ ਮੱਝਾਂ। ਤੇ ਇੱਕ ਤੁਹਾਨੂੰ ਉੱਥੇ ਆਪਾਂ ਦਿਖਾਵਾਂਗੇ ਪੁਰਾਣਾ ਪੁਲ। ਇਹ ਦੇਖੋ ਬਈ, ਇਹ ਅੰਗਰੇਜ਼ਾਂ ਵੇਲੇ ਦਾ ਪੁਲ ਹੈਗਾ, ਪਰਾਂ ਨਵਾਂ ਬਣ ਗਿਆ, ਇਹ ਪੁਰਾਣਾ ਪੁਲ ਹੈਗਾ। ਇਹ ਨੇ ਪਸ਼ੂ ਬਈ, ਦੇਖੋ ਇਹ ਹੈ ਰੌਣਕ ਇੱਥੇ ਸਾਰੇ ਪਿੰਡ 'ਚ ਬਈ। ਇੱਥੇ ਸੁਣਨ 'ਚ ਆਇਆ ਕਹਿੰਦੇ ਵੀ ਹਰ ਇੱਕ ਘਰ ਦੇ ਪਸ਼ੂ ਨੇ ਪੰਜ ਪੰਜ ਸੱਤ ਸੱਤ। ਬਹੁਤ ਘੈਂਟ ਕੰਮ ਹੈ ਇੱਥੇ। ਨਹੀਂ ਬਈ ਪਿੰਡਾਂ 'ਚੋਂ ਲਾ ਲਓ ਵੀ ਜ਼ਿਮੀਂਦਾਰਾਂ ਦੇ ਘਰਾਂ 'ਚ ਯਾਰ ਪਸ਼ੂ ਖਤਮ ਹੁੰਦੇ ਜਾਂਦੇ ਨੇ, ਪਸ਼ੂ ਰੱਖ ਕੇ ਕੋਈ ਰਾਜੀ ਨਹੀਂ। ਪਰ ਇਹ ਕੋਟੜਾ ਪਿੰਡ ਹੈ, ਸੰਗਰੂਰ ਜ਼ਿਲ੍ਹੇ ਦਾ ਪਿੰਡ, ਜਿੱਥੇ ਪਸ਼ੂ ਸਾਰਿਆਂ ਤੋਂ ਵੱਧ ਨੇਗੇ। ਆਹ ਪਿੰਡ ਹੈ ਬਈ ਕੋਟੜਾ, ਗੁਰਦੁਆਰਾ ਸਾਹਿਬ ਹੈ ਬਈ ਇਹ ਪਿੰਡ ਕੋਟੜਾ ਦਾ। ਲਓ ਜੀ ਬਈ ਜੀ, ਆਪਾਂ ਲਹਿਰੇ ਚ ਐਂਟਰ ਹੋ ਗਏ। ਲਹਿਰੇ ਚ ਬਈ ਕਾਰ ਬਾਜ਼ਾਰ ਬਹੁਤ ਨੇ। ਜਿਹੜੇ ਮੇਰੇ ਭਰਾ ਨੇ ਵੀ ਕੋਈ ਕਾਰ ਖਰੀਦਣੀ ਹੋਵੇ ਨਾ, ਲਹਿਰੇ ਆ ਸਕਦਾ ਉਹ। ਆਹ ਦੇਖੋ ਕੰਨੇ ਕਾਰ ਬਾਜ਼ਾਰ ਨੇ। ਕभी ਨਹੀਂ ਲੇਗਾ ਆ ਬਈ ਸਤਨਾਮ ਵੀ ਨਹੀਂ ਲੇਗਾ ਦਾ ਵਰਨਾ ਇੱਥੇ ਵੇਚੀ ਹੈ, ਇੱਥੇ ਲੈ ਗਿਆ ਸੀਗਾ।
ਹੋਰ ਬੰਦੇ ਬਹੁਤ ਚੱਕਵੇਂ ਆ ਉਰੋਂ ਵੀ ਹੈ ਰਾਜੂ, ਚੱਕਵੇਂ ਬਹੁਤ ਆ ਬੰਦੇ ਉਰੋਂ।
ਹੈ ਅੱਛਾ ਜੀ, ਬਚ ਕੇ ਬਈ
ਆਪਣਾ ਆਪਣਾ ਪਾਪਾ ਵਿਆਹ ਹੋਇਆ ਜੀ।
ਆਪਣਾ ਹੀ ਬਈ ਤੇਰਾ।
ਉਹ।
ਲਓ ਜੀ ਬਾਈ ਜੀ, ਹੁਣ ਆਪਾਂ ਪਹੁੰਚ ਗਏ ਚੌਂਕਾਂ ਦੇ ਉੱਤੇ। ਇਸ ਸਾਈਡ ਇੱਕ ਛੋਟੀ ਲੇਲ ਹੈਗਾ ਪਿੰਡ। ਇਹ ਬਾਈ ਆ ਗਏ ਚੌਂਕ। ਇੱਥੇ ਸ਼ਹੀਦ ਗੁਰਜੰਟ ਸਿੰਘ ਫੌਜੀ ਦਾ ਬੁੱਤ ਹੈਗਾ, ਜਿਹਦੀ ਯਾਦ 'ਚ ਹਰ ਸਾਲ ਲੇਲ ਖੁਰਦ ਵਿਖੇ ਖੇਡਾਂ ਕਰਾਈਆਂ ਜਾਂਦੀਆਂ ਨੇਗੀਆਂ।
ਲਓ ਜੀ ਬਾਈ ਜੀ, ਦਿੜਬੇ ਪਹੁੰਚ ਗਏ ਆਪਾਂ। ਬਾਕੀ ਤੁਹਾਨੂੰ ਦਿਖਾਵਾਂਗੇ ਅੱਗੇ ਵੀ ਕਿੱਥੇ ਜਾਊਗਾ ਅੱਜ ਆਪਣਾ ਸਤਨਾਮ ਸਿੰਘ।
ਕੀ ਟ੍ਰੀਟਮੈਂਟ ਹੁੰਦਾ ਹੈ?
ਟ੍ਰੀਟਮੈਂਟ ਦਿਖਾਵਾਂਗੇ ਬਾਈ ਤੁਹਾਨੂੰ ਪੂਰਾ ਵੀ ਕਿਵੇਂ ਹੁੰਦਾ ਹੈ। ਜਿਹੜੇ ਵੀ ਵੀਰ ਦੀ ਢੂਹੀ ਦੁਖਦੀ ਹੋਵੇ ਉਹ ਫਿਰ ਬਾਈ ਆ ਜਿਓ ਇੱਥੇ, ਤੁਹਾਨੂੰ ਅੱਜ ਸਾਰਾ ਦਿਖਾਵਾਂਗੇ ਵੀ ਕਿੱਥੇ ਕਿਵੇਂ ਟ੍ਰੀਟਮੈਂਟ ਕਰਦਾ ਡਾਕਟਰ। ਕਹਿੰਦੇ ਬਹੁਤ ਘੈਂਟ ਹੈਗਾ। ਲਓ ਜੀ ਬਾਈ ਜੀ, ਇਹ ਮਾਰਕੀਟ ਹੈ ਇੱਥੇ ਦਿੜਬੇ, ਮੇਨ ਮਾਰਕੀਟ ਇੱਥੇ ਹੈਗਾ ਡਾਕਟਰ ਜਿਹਦੇ ਆਪਾਂ ਆਏ ਆਂਗੇ। ਆਹ ਹੀ ਹੈਗਾ ਬਾਈ ਸਾਹਮਣੇ ਡਾਕਟਰ ਗੋਇਲ। ਲਓ ਜੀ ਬਾਈ ਜੀ, ਪਹੁੰਚ ਗਏ
ਸਟੈਂਡ ਵਾਲਾ ਤੂੰ ਰੰਗਣਾ ਦਿਖਾਈ ਕਿਤੇ।
ਤੇ ਇਹ ਬੰਦੇ ਦੀ ਢੂਹੀ ਸੈੱਟ ਕਰਾਉਣੀ ਆਪਾਂ ਨੇ। ਬਾਕੀ ਬਾਈ ਬਣੇ ਰਹੋ ਵਲੌਗ ਨਾਲ, ਦਿਖਾਵਾਂਗੇ ਤੁਹਾਨੂੰ ਸਾਰਾ ਵਲੌਗ। ਲਓ ਜੀ ਬਾਈ ਜੀ, ਲੈ ਗਏ ਆਪਣੇ ਚੋਬਰ ਨੂੰ ਥੱਲੇ।
ਉਹ ਮਸ਼ੀਨ ਜੀ ਲਾ ਦੇ ਬਈ, ਹੋਰ ਕੀ ਹੈ।
ਲਓ ਜੀ ਬਾਈ ਜੀ, ਹੁਣ ਚਲੇ ਗਏ ਥੱਲੇ ਆਪਾਂ। ਹੁਣ ਚੋਬਰ ਨੂੰ ਇੱਥੇ ਲੰਮਾ ਪਾ ਕੇ ਤੇ ਸੂਈਆਂ ਲਾਉਣਗੇ ਪਤਲੀਆਂ ਪਤਲੀਆਂ। ਇਹ ਬਾਈ ਡਾਕਟਰ ਬਹੁਤ ਘੈਂਟ ਨੇਗੇ ਇੱਥੇ। ਇਹ ਬਾਈ ਜਿਹੜਾ ਰਣੀਆ ਬਾਈ ਦਿੜਬੇ ਵਾਲਾ ਕਬੱਡੀ ਖੇਡਦਾ ਹੁੰਦਾ ਸੀ, ਉਹ ਇੱਥੇ ਢੂਹੀ ਦਾ ਇਲਾਜ ਕਰਦਾ। ਜਿਸ ਮੇਰੇ ਭਰਾ ਦੀ ਢੂਹੀ ਦੁਖਦੀ ਹੋਵੇ ਜਾਂ ਕੋਈ ਹੋਰ ਵੀ ਪ੍ਰੋਬਲਮ ਹੋਵੇ ਤਾਂ ਬਾਈ ਨਾਲ ਸੰਪਰਕ ਕਰੋ। ਤੇ ਬਾਈ ਇੱਕ ਨੰਬਰ ਕੰਮ ਹੈਗਾ। ਮਤਲਬ ਕਿ ਇਹ ਬਾਈ ਦੀ ਸਤਨਾਮ ਦੀ ਢੂਹੀ ਲੋਟ ਨਹੀਂ ਹੁੰਦੀ ਸੀ, ਇੱਥੇ ਦੂਜੀ ਵਾਰੀ ਆਏ ਆ ਆਪਾਂ, ਬਹੁਤ ਫਰਕ ਪੈ ਰਿਹਾ ਹੈਗਾ। ਹੁਣ ਤੁਹਾਨੂੰ ਦਿਖਾਵਾਂ, ਇਹ ਦੇਖੋ ਬਾਈ, ਪਹਿਲਾਂ ਇਹ ਮਾਲਸ਼ ਜੀ ਕਰਦੇ ਨੇਗੇ, ਇਸ ਤੋਂ ਬਾਅਦ ਬਾਈ ਇਹ ਸੂਈਆਂ ਜੀਆਂ ਲਾਉਂਦੇ ਨੇਗੇ। ਇਹ ਦੇਖੋ, ਤੇ ਇਹਦੇ ਵਿੱਚ ਇਹ ਕਹਿੰਦੇ ਲੰਮੀਆਂ ਲੰਮੀਆਂ ਬਹੁਤ ਨੇਗੀਆਂ, ਇਹ ਵਿੱਚ ਮਾਸ ਦੇ ਗੁੜਕੇ ਨਾ ਹੱਡੀ ਤੱਕ ਪਹੁੰਚ ਜਾਂਦੀਆਂ ਨੇਗੀਆਂ। ਤੇ ਸਤਨਾਮ ਕਹਿੰਦਾ ਕਹਿੰਦਾ ਮੇਰੀ ਵੀਡੀਓ ਨਾ ਬਣਾ ਯਾਰ ਕਹਿੰਦਾ। ਤੇ ਹੁਣ ਆਪਾਂ ਆ ਗਏ ਬਾਹਰ ਮਿੱਤਰੋ, ਕਰਾ ਲਿਆ ਇਹਦਾ ਕੰਮ ਸਾਰਾ ਓਕੇ। ਲਓ ਜੀ ਬਾਈ ਜੀ, ਲਵਾ ਲੈਂਦੀਆਂ ਸਤਨਾਮ ਦੇ ਸੂਈਆਂ। ਹੁਣ ਵਾਪਸੀ ਤੇ ਚੱਲੇ ਆ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ, ਫੇਰ ਚੱਲਾਂਗੇ ਆਪਾਂ ਪਿੰਡ ਨੂੰ। ਇਹ ਮਾਰਕੀਟ ਇੱਥੋਂ ਦੀ। ਚੱਲ ਬਈ ਸਤਨਾਮ ਆ।
ਬਈ ਕੋ ਸਾਹਿਬ ਕਿਉਂ ਰੇ?
ਲਓ ਜੀ ਬਾਈ ਜੀ, ਹੁਣ ਆਪਾਂ ਇੱਧਰ ਚੱਲੇ ਆ ਗੁਰਦੁਆਰਾ ਬੈਰਸਿਆਨ ਸਾਹਿਬ ਵਿਖੇ।
ਉਹ ਬੈਣ ਯਾਰ, ਮੈਂ ਤਾਂ ਬੰਦਾ ਟੋਲੂੰਦਾ ਕੋਈ ਮਿਲ ਜੇ ਜਾਣ ਵਾਲਾ।
ਲਓ ਜੀ ਸੰਗਤ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਬੈਰਸਿਆਨ ਸਾਹਿਬ ਵਿਖੇ। ਤੁਹਾਨੂੰ ਦਿਖਾਉਣੇ ਆਗੇ, ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ। ਬਾਕੀ ਬਈ ਤੁਹਾਨੂੰ ਆਪਾਂ ਸਾਰਾ ਗੁਰਦੁਆਰਾ ਸਾਹਿਬ ਦਿਖਾਵਾਂਗੇ ਤੇ ਇਤਿਹਾਸ ਤੋਂ ਜਾਣੂ ਕਰਾਵਾਂਗੇ। ਇੱਥੋਂ ਇਕੱਠ ਦੇਖ ਲਓ ਬਈ ਕਿੰਨਾ ਹੁੰਦਾ ਹੈਗਾ। ਇੱਥੇ ਬਈ ਨਾ ਡੇਲੀ ਆਉਂਦੇ ਨੇਗੇ ਲੋਕ ਬਹੁਤ ਜ਼ਿਆਦੇ, ਇੱਥੇ ਦੇਖ ਦਿਖਾਈ ਹੁੰਦੀ ਹੈ, ਡੇਲੀ ਆਨੰਦ ਕਾਰਜ ਹੁੰਦੇ ਨੇਗੇ।
ਇਹ ਇਤਿਹਾਸ ਹੈ ਬਈ ਇੱਥੋਂ ਦਾ, ਵੀਡੀਓ ਰੋਕ ਕੇ ਪੜ੍ਹ ਲਿਓ ਮਿੱਤਰੋ। ਬਾਕੀ ਹੁਣ ਚੱਲਦੇ ਹਾਂ ਆਪਾਂ ਮੱਥਾ ਟੇਕਣ ਉੱਤੇ। ਇਹ ਦੇਖੋ ਬਈ ਇੱਥੇ ਆਹ ਦੇਖੋ ਬਈ ਡੈਕੋਰੇਸ਼ਨ। ਤੇ ਅੱਜ ਵੀ ਬਈ ਆ ਰਹੇ ਨੇਗੇ, ਆਨੰਦ ਕਾਰਜ ਹੋ ਰਹੇ ਨੇ ਅੱਜ ਕਿਸੇ ਭੈਣ ਦੇ। ਤੇ ਇੱਥੇ ਬਈ ਡੇਲੀ ਦਾ ਇੱਕ ਜਾਂ ਦੋ ਆਨੰਦ ਕਾਰਜ ਹੁੰਦੇ ਹੁੰਦੇ ਨੇਗੇ। ਕੋਈ ਦੇਖ ਦਿਖਾਈ ਵਾਲੇ ਆ ਰਹੇ ਹੁੰਦੇ ਨੇਗੇ, ਕੋਈ ਆਨੰਦ ਕਾਰਜ ਕਰਵਾਉਣ ਵਾਲੇ। ਇਸ ਗੁਰਦੁਆਰੇ ਦੀ ਮਹੱਤਤਾ ਬਹੁਤ ਹੈਗੀ ਇੱਥੇ। ਲਓ ਜੀ ਸੰਗਤ ਜੀ, ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਆ ਹੁਣ। ਇਹ ਦੇਖ ਸਕਦੇ ਹੋ ਸੰਗਤ ਜੀ ਦਰਬਾਰ ਸਾਹਿਬ, ਅਰਦਾਸ ਹੋਣ ਲੱਗ ਰਹੀ ਹੈਗੀ ਇੱਥੇ। ਇੱਧਰ ਦੇਗ ਪ੍ਰਸ਼ਾਦ ਮਿਲਦੀ ਹੈ ਸੰਗਤ ਜੀ, ਬਾਬਾ ਜੀ ਆਪਣੇ। ਇੱਧਰ ਹੋਏ ਨੇ ਬਈ ਆਨੰਦ ਕਾਰਜ ਉਹ ਭਰਾ ਦੇ। ਲਓ ਜੀ ਬਾਈ ਜੀ, ਇਸ ਸਾਈਡ ਹੈਗਾ ਲੰਗਰ ਹਾਲ, ਜਿੱਥੇ ਸੰਗਤਾਂ ਲੰਗਰ ਛਕਦੀਆਂ ਨੇਗੀਆਂ। ਹੁਣ ਬਾਈ ਆਪਾਂ ਵੀ ਲੰਗਰ ਛਕਾਂਗੇ, ਸਤਨਾਮ ਸਿੰਘ ਜੀ
ਤੂੰ ਹੈ ਨਹੀਂ ਮੈਂ
ਛਕਾਂਗੇ। ਲਓ
ਬਾਈ ਜੀ ਚੱਪਲਾਂ ਕੱਢ ਕੇ ਭੁੱਲ ਗਏ ਆਪਣੇ ਯੂਟਿਊਬਰ ਸਾਹਿਬ।
ਲਓ ਜੀ ਬਾਈ, ਆਪਾਂ ਚੱਪਲਾਂ ਕੱਢ ਕੇ ਭੁੱਲ ਗਏ ਸੀ, ਆਪਾਂ ਨੂੰ ਸੀ ਸੀ ਪਤਾ, ਸਤਨਾਮ ਨੇ ਆਪਾਂ ਨੂੰ ਦੱਸਿਆ ਨਹੀਂ, ਪਰ ਚੱਪਲਾਂ ਆਪਣੀਆਂ ਮਿਲ ਗਈਆਂ ਬਾਈ। ਆਪਾਂ ਮੋਟਰਸਾਈਕਲ ਕੋਲ ਹੀ ਕੱਢ ਗਏ ਸੀ, ਸਤਨਾਮ ਅੰਦਰ ਲੈ ਗਿਆ ਸੀ ਚੱਪਲਾਂ। ਚਲੋ ਹੋ ਜਾਂਦਾ ਕਈ ਵਾਰੀ। ਲਓ ਜੀ ਬਾਈ ਜੀ, ਹੁਣ ਆਪਾਂ ਚੱਲੇ ਆ ਵਾਪਸ ਤੇ ਪਿੰਡ ਨੂੰ। ਇਸ ਸਾਈਡ ਦੇਖੋ ਬਾਈ, ਵਿਊ ਬੜਾ ਘੈਂਟ ਹੈਗਾ। ਕੰਮ ਚੱਲ ਰਿਹਾ ਗੁਰਦੁਆਰਾ ਸਾਹਿਬ ਦਾ। ਲਓ ਜੀ ਬਾਈ ਜੀ, ਇੱਧਰ ਆਉਂਦੇ ਸੀ ਆਪਾਂ ਸੂਲਰ ਘਰਾਟਾਂ ਨੂੰ ਜਾਂਦੇ ਸੀ, ਤੁਹਾਨੂੰ ਅੱਡਾ ਦਿਖਾਉਣੇ ਆ ਤੂਲ ਬੰਜਾਰੇ ਦਾ। ਆਹ ਦੇਖੋ ਬਾਈ ਕਿੰਨਾ ਸੋਹਣਾ ਅੱਡਾ ਹੈਗਾ ਨਾ, ਸੰਡ ਕੱਢੀ ਪਈ ਆ ਬਾਈ। ਸਰਪੰਚ ਹੋਵੇ ਤਾਂ ਇਹ ਜਿਹਾ ਹੋਵੇ, ਨਹੀਂ ਬਾਈ ਨਾ ਹੀ ਹੋਵੇ ਬਸ।
ਨਹੀਂ ਨਾ
ਪੂਰਾ ਸਿਰਾ ਕੰਮ ਕਰਵਾਇਆ ਪਿਆ ਬਾਬੇ ਸਰਪੰਚ ਨੇ।
ਕਹਿ ਰਹੇ ਪੰਜ ਸੱਤ ਸਾਲ ਮਗਰ
ਲਓ ਜੀ ਮਿੱਤਰੋ, ਆਪਾਂ ਸੂਲਰ ਘਰਾਟਾਂ ਤੋਂ ਨਹਿਰ ਤੇ ਚੜ ਗਏ ਬਾਈ। ਇਹ ਨਹਿਰ ਆਪਣੇ ਵਾਲੀ ਨਹਿਰ ਹੈ ਬਾਈ, ਜਿਹੜੀ ਬਰੇਟੇ ਬੁਢਲਾਡੇ ਵਾਲੀ ਸਾਈਡ ਜਾਂਦੀ ਹੈਗੀ, ਬਰੇਟਾ ਬੋਹਾ ਵਾਲੀ ਸਾਈਡ ਆ। ਇਹ ਬਾਈ ਸੜਕ ਕਿੱਥੇ ਤੱਕ ਹੈ?
ਆਪਣੇ ਅੜਕ ਵਾਸਤਾ,
ਇਹ ਸੜਕ ਇੱਥੋਂ ਅੜਕਵਾਸ ਤੱਕ ਹੈ, ਅੱਗੇ ਵੀ ਜਾਂਦੀ ਹੈ ਕਹਿੰਦੇ ਪਟਿਆਲੇ ਤੱਕ।
ਅੜਕ ਵਾਸਤੋਂ ਆਪਣੇ
ਆਹ ਚੈੱਕ ਕਰੋ ਬਾਈ, ਅੰਗਰੇਜ਼ਾਂ ਵੇਲੇ ਦਾ ਪੁਲ ਇਹ। ਆਹ
ਉਰੇ ਪਾਣੀ ਡਿੱਗਿਆ। ਇਹ ਨੇ ਬਈ ਪਾਣੀ ਨਾਲ ਚੱਲਣ ਵਾਲੀਆਂ ਚੱਕੀਆਂ।
ਤੇ ਇਹ ਸੀ ਬਾਈ ਘਰਾਟ
ਕਮੈਂਟਾਂ 'ਚ ਦੱਸਿਓ, ਫਿਰ ਅਸੀਂ ਉਰੇ ਵੀ ਵੀਡੀਓ ਬਣਾਉਣਾ ਆਵਾਂਗੇ।
ਚਾਲੂ ਨੇ ਬਾਈ ਪਾਣੀ ਦੀਆਂ ਚੱਕੀਆਂ। ਆਪਣੇ ਕੋਲੇ ਤਾਂ ਟਾਈਮ ਨਹੀਂ ਹੈਗਾ ਅੱਜ, ਜਦੋਂ ਆਪਣੇ ਕੋਲੇ ਟਾਈਮ ਹੋਊਗਾ ਆਪਾਂ ਫੇਰ ਆਵਾਂਗੇ ਇੱਥੇ। ਇਹ ਦੇਖੋ ਬਾਈ, ਇੱਧਰ ਦੀ ਪਾਣੀ ਕ੍ਰਾਸ ਹੋ ਕੇ ਆਉਂਦਾ ਹੈ, ਉੱਥੇ ਚੱਲਦੀਆਂ ਨੇ ਚੱਕੀਆਂ। ਬਾਕੀ ਬਾਈ ਆਹ ਸਰਕਾਰ ਨੇ ਬੜਾ ਵਧੀਆ ਕੰਮ ਕਰਿਆ ਸੜਕ ਵਾਲਾ, ਨਜ਼ਾਰੇਦਾਰ ਸੜਕ ਹੈ ਪੂਰੀ,
ਆਪਣੇ ਘਰ ਤੱਕ ਜਾਏਗੀ।
ਜਮਾਂ ਪਿੰਡ ਭਜਾਊ। ਆ ਬਾਈ ਲਹਿਰੇ ਵਾਲਾ ਟੋਬਾ ਹੈਗਾ, ਹੁਣ ਤਾਂ ਖਾਲੀ ਹੋ ਰਿਹਾ ਹੈਗਾ, ਮਾਨਸੂਨ ਵੇਲੇ ਭਰ ਜਾਂਦਾ ਇਹ। ਇੱਥੇ ਬਾਈ ਮਸ਼ੀਨਾਂ ਵੀ ਤੇ ਜੀਪਾਂ ਕਾਰਾਂ ਸਾਰਾ ਕੁਝ ਖੜਿਆ, ਬੱਸਾਂ ਵੀ ਖੜੀਆਂ ਨੇਗੀਆਂ।
ਕਿਸ਼ਤੀਆਂ ਚੱਲਦੀਆਂ।
ਬੜਾ ਯਾਰ ਟੋਬਾ ਮੱਛੀਆਂ ਛੱਡਣ ਵਾਲਾ ਬਾਈ। ਆ ਬਾਈ ਲਹਿਰੇ ਦੀ ਰੌਣਕ ਦੇਖ ਲਓ।
ਆ ਬਾਬਾ
ਅਸੀਂ ਤੇ ਹੁਣ ਬਰੇਟੇ ਆ ਕੇ ਦੇਖਦੇ ਆ ਫਾਟਕ।
ਖੁੱਲ੍ਹਾ ਹੈ ਨਾ ਖੁੱਲ੍ਹਾ ਇਹ ਚੰਗੀਆਂ ਕਿਸਮਤਾਂ ਵਾਲੇ
ਹਾਂ ਬਾਈ ਰੰਗ ਲੱਗੇ, ਫਾਟਕ ਖੁੱਲਾ ਬਾਈ, ਵੈਸੇ ਮਿਲਦਾ ਨਹੀਂ ਹੁੰਦਾ ਛੇਤੀ ਛੇਤੀ ਖੁੱਲਾ।
ਯੂਟਿਊਬਰ ਬ్రో, ਆਪਾਂ ਚੰਗੀਆਂ ਕਿਸਮਤਾਂ ਵਾਲੇ ਆ।
ਹਾਂ ਬਿਲਕੁਲ।
ਲਓ ਜੀ ਬਾਈ ਜੀ, ਦੁਬਾਰੇ ਆ ਗਿਆ ਆਪਾਂ ਰਬੜ ਵਾਲੀ ਸੜਕ ਤੇ।
ਪਲਾਸਟਿਕ ਵਾਲੀ ਉਹਦੇ ਪਾਣੀ ਖੜਿਆ, ਕਹਿੰਦੇ ਬਈ ਪਾਣੀ ਨਾਲ ਕੁਝ ਨਹੀਂ ਹੁੰਦਾ ਹੈਗਾ।
ਇਹਨੂੰ ਬਾਈ ਪਾਣੀ ਨਾਲ ਕੁਝ ਨਹੀਂ ਹੁੰਦਾ ਹੈਗਾ। ਇਹ ਪਲਾਸਟਿਕ ਦੀ ਸੜਕ ਬਣਾਈ ਹੋਈ ਹੈ ਬਾਈ, ਅਮਰੀਕਾ ਤੋਂ ਟੈਕਨੋਲੋਜੀ ਵਰਤੀ ਗਈ ਹੈ।
ਤੇ ਬਈ ਇਹਦੇ 'ਚ ਨਾ ਫੀਚਰ ਬਹੁਤ ਜ਼ਿਆਦੇ ਐ, ਜਿਵੇਂ ਮੇਕਅਪ ਦਾ ਸਮਾਨ, ਮੇਕਅਪ ਲਾ ਕੇ ਆਣ ਕੀ ਲੋੜ ਨਹੀਂ।
ਮੇਕਅਪ ਫਰੀ
ਹਾਂ, ਮੇਕਅਪ ਫਰੀ ਹੈ ਬਈ। ਹੈਂ। ਤੇ ਜਿਵੇਂ ਜਾਂ ਹਾਂ ਬਈ ਪਾਣੀ ਹੈਗਾ, ਸਹੂਲਤ ਬਈ।
ਆ, ਗੱਡੀਆਂ ਦੇ ਟਾਇਰ ਧੋਣੇ ਨੇ ਬਾਈ, ਪਾਣੀ ਹੈਗਾ, ਸਹੂਲਤ ਆ।
ਇਹ ਹੈ ਬਈ ਆਪਣੇ ਸਰਕਾਰਾਂ ਦੇ ਕੰਮ। ਇਹਦੇ ਵਰਗੀ ਸਰਕਾਰ ਨੇ ਬਹੁਤ ਬਾਬਾ ਜੀ ਰੱਜ ਨਾ ਬੋਲੇ। ਪਲਾਸਟਿਕ ਦੀ ਸੜਕ
ਆਹ ਦੇਖੋ ਬਾਈ, ਵਿਚਾਲੇ ਦੀ ਟੁਕੜਾ ਥੋੜਾ ਜਿਹਾ ਸਹੀ ਆ ਗਿਆ। ਇਹ ਬਾਈ ਆਪਣੇ ਮੰਨ ਕੇ ਚੱਲੋ ਵੀ ਇੰਡੀਆ ਸਰਕਾਰ ਵਾਲੀ ਹੈ, ਉਹ ਅੱਗੇ ਫੇਰ ਆਊਗੀ।
ਇਹ ਬਈ ਸੀਵਰ,
ਹੁਣ ਜਾਪਾਨੀ ਟੈਕਨੋਲੋਜੀ ਨਾਲ ਬਣੀ ਹੋਈ ਸੜਕ ਆ, ਇੱਥੋਂ ਸਟਾਰਟ ਹੋ ਗਈ ਬਾਈ। ਇਹ ਜਾਪਾਨੀ ਟੈਕਨੋਲੋਜੀ ਨਾਲ ਬਣੀ ਹੋਈ ਹੈ, ਰਬੜ ਵਾਲੀ ਸੜਕ ਹੈਗੀ ਸਾਰੀ। ਇੱਕ ਵੀ ਟੋਆ ਟੱਬਾ ਨਹੀਂ ਹੈਗਾ ਹਨਾ। ਜੇ ਮੀਂਹ ਮੂੰਹ ਆ ਜੇ ਪਾਣੀ ਨਹੀਂ ਖੜਦਾ ਬਈ, ਸਾਰਾ ਸੋਖ ਲੈਂਦੀ ਇਹ।
ਪਰ ਇਹਦਾ ਬਈ ਉਹ ਮੇਕਅਪ ਵਾਲਾ ਫੀਚਰ ਬੰਦ ਹੋ ਜਾਏ ਜੇ ਮੀਂਹ ਆ ਜੇ, ਰੋਜ਼ ਕੋਈ ਫਾਲਟ ਆ ਜਾਂਦਾ, ਸੈਂਸਰ ਚੇਂਜ ਕਰਾਉਣਾ ਪੈਂਦਾ।
ਹਾਂ ਚਲੋ ਬਾਈ, ਬਣੇ ਰਹੋ ਬਲੌਗ ਨਾਲ, ਮਿਲਦੇ ਆ ਅੱਗੇ। ਲਓ ਜੀ ਸੱਜਣੋ, ਆਪਾਂ ਪਹੁੰਚ ਗਏ ਬਾਈ ਆਪਣੇ ਪਿੰਡ ਵਾਪਸ। ਤੇ ਇਹ ਹੈ ਬਾਈ ਆਪਣੇ ਪਿੰਡ ਦਾ ਗੇਟ ਤੇ ਇਹ ਆਪਣੇ ਜੀਵਨ ਦੀ ਸ਼ੌਪ। ਪਾਲਾ ਬਾਈ ਆਪਾਂ ਨੂੰ ਬੋਲ ਮਾਰ ਲੱਗ ਰਿਹਾ, ਇੱਧਰ ਆ ਜਾਊਗੇ। ਗੱਡੀ ਚਲਾਨ ਕੱਟੇਗਾ ਚਲਾਨ। ਲਓ ਜੀ ਮਿੱਤਰੋ, ਆਪਾਂ ਅੱਜ ਗਏ ਸੀਗੇ ਦਿੜ੍ਹਬੇ ਨਾਲੇ ਬਰੇਟੇ। ਇਸ ਦੇ ਨਾਲ ਹੀ ਬਾਈ ਆਪਣਾ ਬਲੌਗ ਹੁੰਦਾ ਸਮਾਪਤ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਦੋਸਤੋ, ਮਿਲਦੇ ਆ ਨਵੇਂ ਬਲੌਗ ਦੇ ਨਾਲ।